ਮੇਰੇ ਵੱਲ ਤੇ ਅਸੀਂ ਅੱਜ ਕਿਆ ਕਰਨਾ?
ਪਤੰਗ ਉਡਾਉਣ ਲੱਗੇ ਆ।
ਹਾਂਜੀ।
ਕਿਆ ਕਰਨ ਲੱਗੇ ਆ?
ਪਤੰਗ ਉਡਾਉਣ ਲੱਗੇ ਆ।
ਪਤੰਗ ਉਡਾਉਣ ਲੱਗੇ ਆ ਜੀ। ਤੇ ਇੱਧਰ ਨਾਲ ਕਰਨ ਵੀ ਪਹੁੰਚਿਆ। ਕਰਨ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇੱਧਰ ਮਨਿੰਦਰ ਸਿੰਘ। ਮਨਿੰਦਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਆ ਹੋ ਗਿਆ?
ਡੋਰ ਟੁੱਟ ਗਈ।
ਪਤੰਗ ਕਿੱਥੇ ਗਿਆ? ਹਾਂ, ਪਤੰਗ ਕਿੱਥੇ ਗਿਆ?
ਪਤੰਗ ਨੀਚੇ ਗਿਰ ਗਿਆ ਜੀ।
ਕਿੱਥੇ?
ਉਹ ਗਿਰ ਗਿਆ।
ਆ ਦੇਖ, ਆ ਦੇਖ, ਆ ਫਸੀ ਗਈ ਆ। ਆ ਦੇਖ।
ਤੁਸੀਂ ਮੇਰੇ ਕੋਲ ਸੱਦੇ ਹੋ?
ਤੇ ਇਹ ਕਿਰਨਾ ਕੱਦੀ ਲੱਗੀ ਹੋਈ ਆ ਕਹਿਣ, ਕਹਿੰਦੀ ਵੀ ਮੇਰੇ ਨਾਲ, ਕਹਿੰਦੀ ਪਤੰਗ ਉਡਵਾਓ, ਮੇਰੇ ਨਾਲ ਪਤੰਗ ਉਡਾਓ। ਤੇ ਇਹ ਡੋਰ ਲੱਗੀ ਆ ਪਾਉਣ। ਚੱਲ ਪਾ।
ਆਉਂਦੀ ਨਹੀਂ।
ਨਹੀਂ ਪਾ।
ਆਉਂਦੀ ਨਹੀਂ।
ਸਿਖਾਉਣਾ ਮੈਂ ਤੈਨੂੰ। ਤੇ ਇਹਨੂੰ ਪਤੰਗ ਨੂੰ ਰੱਖ ਇੱਥੇ। ਇਹ ਉਰੇ ਲਿਆ। ਇਹ ਇੱਥੇ ਰੱਖ। ਇਹਦੇ ਵਿੱਚ ਨੂੰ ਸੀ ਤੇ ਕੋਈ ਆ ਚੱਕ, ਆ ਚੱਕ। ਆਹਾ।
ਇੱਥੇ ਕਰਨਾ?
ਖੜ ਜਾ, ਖੜ, ਖੜ, ਖੜ। ਇਹ ਆਹ ਜਿਹੜੀ ਚੀਜ਼ ਆ, ਇਹ ਇੱਕ ਇੱਥੇ ਕੱਢ, ਇੱਕ ਇੱਥੇ ਕੱਢ। ਪਿਆਰ ਨਾਲ। ਕੋਲ ਕੱਢੀ ਦੀ ਹੁੰਦੀ ਹੈ ਨਾ।
ਹਾਂ, ਇੱਕ ਇੱਥੇ,
ਇੱਕ ਉਰੇ। ਹਾਂ, ਹਾਂ, ਬਸ, ਬਸ। ਇੱਕ ਉਰੇ, ਉਰੇ ਕੱਢ। ਨੇੜੇ, ਇਹ ਇੱਥੇ। ਇੱਕ ਉਹਦੇ ਨਾਲ।
ਹਾਂਜੀ।
ਤੇ ਇੱਧਰ ਪਹੁੰਚਿਆ ਜੀ ਸਾਡਾ ਮਾਮਾ। ਮਾਮੇ ਨਾਲ ਤੁਹਾਡੇ ਬਾਅਦ ਦੇ ਵਿੱਚ ਆਪਾਂ ਕਰਾਉਂਦੇ ਹਾਂ ਮੁਲਾਕਾਤ। ਤੇ ਇੱਧਰ ਪਹਿਲਾਂ, ਸੌਰੀ, ਕਿਰਨ ਕੌਰ। ਇਹ ਕਿਰਨ, ਉਹ ਚੱਕ ਧਾਗਾ। ਇਹਨੂੰ ਤੁਸੀਂ ਅੰਗਰੇਜ਼ੀ ਕਿਆ ਕਹਿੰਦੇ ਆ?
ਲੀਡ।
ਲੀਡ?
ਐਕਚੁਅਲੀ ਮੈਨੂੰ ਸੱਚੀ ਪਤਾ ਹੀ ਨਹੀਂ।
ਅੰਗਰੇਜ਼ੀ 'ਚ ਵੀ ਨਹੀਂ ਪਤਾ? ਉਹ ਚਲੋ ਠੀਕ ਆ, ਛੱਡ। ਤੇ ਇੱਥੇ ਕੱਢ, ਇੱਥੇ ਨੂੰ ਕੱਢ, ਇਹਨੂੰ ਆਰ ਪਾਰ, ਇਹਦੇ ਵਿੱਚ ਨੂੰ ਪਾ। ਇੱਧਰ ਖਾ, ਹੌਲੀ ਹੌਲੀ, ਇੰਨੀ ਸਾਰੀ ਨਹੀਂ ਇਹ। ਹੁਣ ਇੱਥੇ। ਮਾਮਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਹੋਰ ਠੀਕ ਠਾਕ ਹੈ ਜੀ?
ਹਾਂਜੀ, ਮੈਂ ਵੀ ਆ ਗਿਆ ਬਸ। ਮੈਂ ਮਾੜਾ ਕੁੜੀ ਨੂੰ ਪਤੰਗ ਉਡਾਉਣਾ ਸਿਖਾ ਦੇਵਾਂ। ਮਾਮਾ।
ਸਤਿ ਸ਼੍ਰੀ ਅਕਾਲ ਜੀ।
ਚੱਲ।
ਹੁਣ ਕੀ ਕਰਨਾ?
ਇਹ ਹਾਂ, ਹੁਣ ਇੱਥੇ ਗੱਠ ਮਾਰ।
ਦੋ?
ਹਾਂ, ਮਾਰ, ਮਾਰ।
ਇੱਕ ਹੋਰ।
ਮਾਰ ਹੋਰ ਜ਼ੋਰ ਨਾਲ, ਟਾਈਟ ਕਰ ਨੂੰ, ਟਾਈਟ ਕਰ ਗੱਠ ਨੂੰ ਖਿੱਚ ਕੇ। ਹਾਂ, ਇੱਕ ਹੋਰ ਮਾਰ। ਹਾਂ, ਹੁਣ ਇੱਧਰ ਨੂੰ ਆ। ਇੱਕ ਇੱਥੇ ਕੱਢ, ਇਹਦੇ ਵਿੱਚ, ਨਹੀਂ, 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 ਹਾਂ, ਕਿੱਡੀ ਆ ਇਹ?
ਲੰਬੀ ਆ।
ਖੜ ਜਾ। ਇੱਥੇ ਵੱਢ। ਓ ਬੱਲੇ ਬੱਲੇ, ਕਿੰਨੀ ਜਾਨ ਆ ਕੁੜੀ ਚ। ਇੱਥੇ ਨੂੰ ਕੱਢ ਇਹਨੂੰ। ਕੋਲ ਤੇ ਫੜੀ ਦਾ ਹੁੰਦਾ ਧਾਗੇ ਨੂੰ। ਮੂਹਰੇ ਨੂੰ ਤਿੱਖਾ ਜਿਹਾ ਕਰ ਦਿੰਦਾ ਮਰੋੜੀ ਦੇ ਕੇ। ਹਾਂ।
ਉਹ ਤਾਂ।
ਇਹ ਹੁੱਤਰੀ। ਇਹ ਹਾਂ, ਓਪਨ ਹੈਂਡ, ਬੱਲੇ, ਇੰਨੀ ਦੂਰ ਤੇ ਆਊਗਾ ਪਤੰਗ। ਤੇਰੀ ਖਿੱਚ ਆ ਉੱਪਰ ਵਾਲੀ, ਉੱਪਰ ਤੇ ਰੱਖ ਕੇ ਪਾਈਂ। ਹਾਂ, ਥੱਲੇ ਤੇ ਨਾ ਪਾਈਂ।
ਮੈਂ ਵੀ ਉਡਾਉਣ ਲੱਗਾ ਬਈ। ਪਹਿਲਾਂ ਮੇਰਾ ਹੀ ਹੋ ਗਿਆ।
ਲੈ ਵੀ ਆਹ ਕਰਨ ਦਾ ਪਤੰਗ ਉੱਡ ਰਿਹਾ ਜੀ ਬਲੈਕ, ਤੇ ਇੱਕ ਆਹ ਪਤੰਗ ਆ ਗਿਆ ਜੀ ਸਾਡੇ ਪਿੱਛੇ, ਤੇ ਹੁਣ ਇਹ ਪਤਾ ਨਹੀਂ ਕਿਹਦਾ ਹੈ, ਤੇ ਇਹ ਪੇਚਾ ਲਾਉਣ ਦੇ ਵਿੱਚ ਵੀ ਪੂਰੀ ਤਿਆਰੀ ਆ। ਤੇ ਕਰਨ ਵੀ ਐਨ ਪੂਰੀ ਖਿੱਚ ਲੱਗਾ ਮਾਰਨ, ਤੇ ਮੈਨੂੰ ਜਿੱਥੇ ਲੱਗਦਾ ਕਰਨ।
ਕਰਨ ਦੀ ਬਾਈ।
ਚੱਲ ਚੱਲ ਕਰਨ ਖਿੱਚ। ਓਏ ਯਾਰ, ਉਹ ਮੁੰਡੇ ਨੇ ਫੇਰ ਖਿੱਚ ਲਿਆ ਪਤੰਗ।
ਵੀਰੇ, ਮੈਂ ਵੀ ਪੈਸੇ ਲਾਉਣ ਲੱਗਾ। ਕਿੰਨੀ ਕੁ ਵਾਰ ਚਲਾਉ?
ਕਰਨ ਉਧਰ ਨੂੰ ਲੈ ਗਿਆ ਪਤੰਗ ਨੂੰ। ਹੈਂ? 2 ਮਿੰਟ ਆਇਆ, ਫੜ ਲਓ, ਦੋ ਦੋ ਬੈਠੀਆਂ ਥੱਲੇ। 2 ਮਿੰਟ ਆਇਆ, ਮੈਂ ਕਿਰਨਾਂ ਨੂੰ ਪਹਿਲਾਂ ਪਤੰਗ ਉਡਾਉਣਾ ਸਿਖਾ ਦੇਵਾਂ।
ਪਾਪਾ।
ਹਾਂ। ਲੈ ਜੀ, ਪਤੰਗ ਐਨ ਫਸ ਗਏ, ਫਸ ਗਏ। ਆਏ ਲੈ, ਇਹ ਵੱਢਤਾ, ਵੱਢ ਨਹੀਂ ਹੋਇਆ। ਕਰਨ ਉੱਪਰ ਰੱਖੇ, ਵੱਢ ਹੋਣਾ ਇਹ। ਫਸ ਗਏ। ਨਹੀਂ, ਥੋੜ੍ਹੀ ਕਮੀ।
ਮੇਰਾ ਵੀ ਉੜ ਗਿਆ ਜੀ।
ਮਨਿੰਦਰ, ਵਿੱਚ ਨਾ ਫਸਾਈਂ। ਚੱਕ ਆ ਵੜਤਾ ਕਰਨ ਦਾ।
ਥੱਲੇ ਸੀ ਖਿੱਚਾ ਮਾਮੂ ਤਾਂ ਗਿਆ।
ਚੱਲ ਕੋਈ ਗੱਲ ਨਹੀਂ, ਤੇ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਹੈ। ਹਾਂ ਵੀ, ਉਹ ਗਿਆ ਕਰਨ ਵਾਲਾ ਪਤੰਗ ਜੀ, ਵੱਢ ਹੋ ਗਿਆ। ਪਤੰਗ ਹੋ ਗਿਆ ਰੈਡੀ ਤੇ ਹੁਣ ਇਹ ਪਤਾ ਨਹੀਂ ਕਿਆ ਕੁ ਕਰੂਗੀ। ਇਹ ਲੈ, ਇਹ ਓ। ਡੋਰ ਵੀ ਇਹਨੇ ਤਾਂ ਬਹੁਤ ਲਿੱਤੀ ਹੋਈ ਆ, ਬੱਲੇ, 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 ਇੰਨੀ ਡੋਰ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਇਹ ਆਹ ਲੈ। ਹਾਂ, ਹਾਏ, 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 ਉਡਾ ਤਾ, ਉਡਾ ਤਾ ਕਿੰਨਾ ਨੇ। ਓਏ ਹੋਏ।
ਦੀਦੀ, ਕੱਟ ਲੈਣਾ ਮੈਂ ਤੇਰਾ ਮੇਰਾ।
ਤੇ ਚਲੋ ਹੁਣ ਆਪਾਂ ਮਾਮੇ ਨੂੰ ਮਿਲੀਏ ਤੇ ਬਾਅਦ ਦੇ ਵਿੱਚ। ਮਨਿੰਦਰ ਰਹਿਣ ਦੇ, ਆ ਜਾਓ, ਤੇਰੇ ਪਾਸ ਥੋੜ੍ਹੀ ਡੋਰ ਆ। ਰਹਿਣ ਦੇ। ਭਰਾਵਾ, ਮੈਂ ਵੀਰੇ ਦੇ ਨਹੀਂ ਕੱਟੇ। ਭਰਾ ਮੈਂ ਉਹਦਾ, ਦੇਖ ਲੈ, ਤੇਰੇ ਮਾਮੇ ਨੂੰ ਭਰਾ ਬਣਾ ਲਿਆ ਆਪਣੇ, ਬੁੜ੍ਹਾ ਹੈ ਮੈਂ ਉਹਦਾ, ਉਹਨੇ ਮੈਨੂੰ ਭਰਾ ਬਣਾ ਲਿਆ, ਦੇਖ ਲੈ। ਤੇ ਚਲੋ ਮਾਮਾ ਆਇਆ ਜੀ ਸਾਡਾ, ਤੇ ਮਾਮੇ ਨਾਲ ਵੀ ਕਰਦੇ ਆਂ ਆਪਾਂ ਮੁਲਾਕਾਤ। ਮਾਮਾ ਵੀ ਪਹੁੰਚਿਆ, ਫਤਿਹ ਬੋਲ ਦੇ ਮਾਮੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਭਾਣਜੀ ਆਈ ਭਾਈ ਬਾਹਰ ਤੋਂ ਚੱਲੀ, ਪਤਾ ਲੱਗ ਗਿਆ ਸੀ। ਮੈਂ ਕਿਹਾ ਵੀ ਨਹੀਂ, ਜੋ ਮਰਜ਼ੀ ਹੋ ਜਾਏ, ਜਾ ਕੇ ਇੱਕ ਵਾਰੀ ਮਿਲਣਾ ਹੀ ਮਿਲਣਾ। ਚਲੋ ਠੰਡ ਤਾਂ ਚੱਲਦੀ ਆਉਂਦੀ ਹੈ ਜੀ, ਟਾਈਮ ਮੌਸਮ ਹੈ ਜੀ, ਤਾਂ ਕਰਕੇ ਅਸੀਂ ਪਹੁੰਚੇ ਮੋਟਰਸਾਈਕਲ ਤੇ ਪਹੁੰਚੇ ਆ। ਸਾਡਾ ਮਾਨ ਸਿੰਘ ਹੈ ਬਾਈ, ਬਹੁਤ ਵਧੀਆ ਮੂਵੀ ਲੱਗਦੀਆਂ।
ਧੰਨਵਾਦ ਜੀ।
ਬਹੁਤ ਵਧੀਆ ਲੱਗਦੀਆਂ, ਜਦ ਗੱਲ ਇਹ ਬੋਲਦਾ, ਇਹਦੀ ਬੋਲ ਚਾਲ ਹੈ, ਜਿੱਥੇ ਮੰਨਦਾ, ਜਿਹਦੀ ਮਾਨਤਾ ਕਰਦਾ ਏ, ਬਹੁਤ ਵਧੀਆ ਹੈ। ਜਿੱਥੇ ਬੰਦਾ ਬੋਲ ਗਿਆ, ਉਹ ਬੰਦੇ ਦੇ ਉੱਤੇ ਦਿਖ ਜਾਂਦੀ ਹੈ ਤੇ ਦਿਲ ਤੇ ਕਿਆ ਗੱਲ ਹੈ, ਕਿੱਥੇ ਪਹੁੰਚਦੀ ਹੈ।
ਕਿੱਥੇ ਕਹਿੰਦਾ ਹੈ।
ਕਿੱਥੇ ਕਿਆ ਕਹਿੰਦਾ, ਉਹ ਗੱਲ ਸੱਚ ਹੈ। ਤਾਂ ਕਿ ਹੋਰ ਵੀ ਜਿੱਥੇ ਤੱਕ ਪਹੁੰਚਦੀ ਹੈ ਗੱਲਬਾਤ, ਪਤਾ ਲੱਗਦਾ ਵੀ ਹਾਂ ਵੀ ਠੀਕ ਹੈ, ਸੱਚ ਹੈ ਇਹ। ਅੱਜ ਕੱਲ੍ਹ ਐਦਾਂ ਹੀ ਰਿਵਾਜ ਚਾਹੀਦਾ ਹਰੇਕ ਮੁੰਡਿਆਂ ਨੂੰ, ਐਦਾਂ ਹੀ ਮਿਲਣਾ ਸਭ ਤੋਂ ਬੜਾ ਆਹੀ ਹੈ ਜੀ।
ਆਹੀ ਕੁਛ ਆ।
ਹਾਂ, ਹੋਰ ਕੁਛ ਨਹੀਂ ਇੱਥੇ ਜਾਣਾ ਜੀ।
ਆਹੀ ਕੁਛ ਆ, ਆਹੀ ਕੁਛ ਆ। ਤੇ ਹੋਰ ਸੁਣਾ ਮਾਮੇ।
ਬਸ ਠੀਕ।
ਘਰ ਕਿਵੇਂ, ਠੀਕ ਆ ਸਾਰੇ?
ਹਾਂ, ਘਰ ਠੀਕ ਸਾਰੇ।
ਮਾਮੀ?
ਮਾਮੀ ਵੀ ਠੀਕ ਹੈ, ਹਾਂ।
ਚਲੋ ਵਧੀਆ। ਤੁਸੀਂ ਸਭਾ ਨੂੰ ਨਹੀਂ ਆਏ, ਸਭਾ ਨੂੰ ਤੁਸੀਂ ਉਡੀਕਦੇ ਰਹਿ ਗਏ।
ਮੈਂ ਫਿਰ ਇੱਕ ਹੋਰ ਸੀ, ਦੋ ਤਿੰਨ ਰਿਸ਼ਤੇਦਾਰ ਸੀ ਮੇਰੇ। ਹਾਂ। ਗੈਲ ਸੀ ਫਿਰ ਉਹ। ਹਾਂ। ਅਸੀਂ ਰਹੇ 4-5 ਘੰਟੇ।
ਫੇਰ ਕਿਆ ਹੋ ਗਿਆ, ਉਰੇ ਨੂੰ ਆ ਜਾਂਦੇ।
ਪਰ ਫਿਰ ਸਾਨੂੰ ਜਾਣਾ ਪੈ ਗਿਆ।
ਫੇਰ ਕਿਆ ਹੋ ਗਿਆ?
ਨਾ ਨਾ, ਕੋਈ ਗੱਲ ਨਹੀਂ, ਕਿਸੇ ਮਜਬੂਰੀ ਕਰਕੇ ਨਾ, ਸਾਨੂੰ ਕਿਸੇ ਮਜਬੂਰੀ ਸਾਨੂੰ ਕਰਕੇ ਜਾਣਾ ਹੀ ਪੈ ਗਿਆ। ਹਾਂ। ਤੇ ਜਾਂ ਮੈਂ ਤਾਂ ਕਦੇ ਗਿਆ ਹੀ ਨਹੀਂ, ਮੈਂ ਤਾਂ ਘਰ ਆਉਣਾ ਹੀ ਆਉਣਾ ਏ। ਮੈਂ ਚੱਲ ਕੋਈ ਗੱਲ ਨਹੀਂ, ਜੇ ਕਹਿ ਤਾ ਰਿਸ਼ਤੇਦਾਰ ਨੇ, ਮੈਂ ਚੱਲ ਕੋਈ ਗੱਲ, ਤੁਸੀਂ ਕਹਿ ਤਾ, ਮੈਂ ਚੱਲ ਚੱਲੀਏ।
ਨਾ ਨਾ, ਕੋਈ ਗੱਲ ਨਹੀਂ ਮਾਮੇ।
ਏਦਾਂ ਦੀ ਗੱਲ ਨਹੀਂ ਹੈਗੀ।
ਤੇ ਇੱਧਰ ਭੈਣ ਜੀ, ਹਾਂਜੀ ਸੁੱਖੋ ਭੈਣ ਜੀ, ਫਤਿਹ ਬੋਲ ਦੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਭਾਈ ਭੋਲੀ ਭੈਣ ਜੀ ਸਾਨੂੰ ਲੱਗੀ ਆ ਪ੍ਰਸ਼ਾਦਾ ਛਕਾਉਣ। ਹੈਂ, ਕਈ ਸਾਲ 2 ਸਾਲ ਹੋ ਗਏ, ਹੈ ਨਾ? ਹੈ ਨਾ? ਜਦ ਆਈ ਤੀ ਕਚੌਰੀਆਂ ਖਲਾਈਆਂ ਤੀ ਇਹਨੇ ਬਣਾ ਕੇ। ਤੇ ਅੱਜ ਲੱਗੀ ਆ ਜੀ ਪ੍ਰਸ਼ਾਦਾ ਛਕਾਉਣ। ਤੇ ਇੱਧਰ ਮਾਮੇ, ਅੱਛਾ ਬੀਬੀ ਉਹ ਬੈਠੀ ਹੈ। ਹਾਂ ਵੀ ਬੀਬੀ, ਫਤਿਹ ਬੋਲ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਮੇਰਾ ਅੱਜ ਭਾਈ ਆਇਆ ਮੈਨੂੰ ਮਿਲਣ।
ਹਾਂ।
ਤੇ ਭੋਲੀ ਕਰਕੇ ਰੌਣਕਾਂ ਲੱਗੀਆਂ ਦੀਆਂ।
ਰੌਣਕਾਂ ਲੱਗੀਆਂ।
ਬਹੁਤ ਮੇਰੀ ਧੀ ਕਰਮਾਂ ਵਾਲੀ ਹੈ, ਸਭ ਆਉਂਦੇ, ਕੋਈ ਜਾਂਦਾ ਹੈ, ਕੋਈ ਆਉਂਦਾ ਹੈ।
ਇਹ ਪਿਆਰ ਦੀ ਗੱਲ ਹੈ।
ਪਿਆਰ ਹੈ।
ਪਿਆਰ ਹੈ। ਤੇ ਆ ਲੈ, ਆ ਕਿਆ ਕਹਿੰਦਾ ਹੈ?
ਸਭ ਨੂੰ ਤੰਦਰੁਸਤ।
ਕਿਆ?
ਪਕੌੜੀਆਂ ਦੇਖ ਕੇ ਖਾਂਦਾ, ਮੰਜੀ ਮਾਂ ਤੇ ਗਿਰੀਆਂ ਦੀਆਂ। ਮੈਂ ਦੱਸ ਇਹਨੂੰ ਕਿੱਥੇ ਤੇ ਦੇਵਾਂ ਪਕੌੜੀਆਂ।
ਗਿਰੂਗਾ ਇਹ। ਗਿਰ ਨਾ ਜਾਈਂ, ਗਿਰ ਨਾ ਜਾਈਂ।
ਆ ਦੇਖੋ, ਆ ਦੇਖੋ, ਆ ਦੇਖੋ।
ਕਾਈ? ਕਿਆ?
ਕਹਿੰਦਾ ਤੈਨੂੰ।
ਸੁਣ ਲੈ।
ਦਵਾਈ ਚੱਲਦੀ ਸ਼ੂਗਰ।
ਪਕੌੜੀਆਂ ਕਿੱਥੇ? ਪਕੌੜੀਆਂ, ਪਕੌੜੀਆਂ।
ਐ ਚੁਗਦਾ।
ਆ ਦੇ ਬੀਬੀ ਪਈਆਂ।
ਇਹ ਨਹੀਂ, ਇਹ ਕਹਿਣੀ।
ਨਿਊਡਲ ਆ, ਇਹ ਨਾ ਦੇ, ਨਾ, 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 ਚਰਨਜੀਤ। ਅੱਛਾ, ਪ੍ਰਸ਼ਾਦਾ ਮਾਮੇ ਨੂੰ।
ਕਹਿੰਦੇ ਪ੍ਰਸ਼ਾਦ ਦਿਖਾਉਣਾ, ਮੈਂ ਲਿਆਓ ਭਾਈ, ਤੁਸੀਂ ਕਹਿ ਤਾ ਪ੍ਰਸ਼ਾਦਾ ਇੱਕ ਛਕਾਂਗੇ ਜ਼ਰੂਰ, ਇਹੀ ਗੱਲ।
ਛਕਣਾ ਚਾਹੀਦਾ।
ਛਕਣਾ ਚਾਹੀਦਾ।
ਠੰਡ ਵੀ ਆ, ਟਾਈਮ ਵੀ ਆ।
ਟਾਈਮ ਵੀ ਹੈ, ਜ਼ਰੂਰੀ ਹੈ, ਟਾਈਮ ਦੇ ਮੁਤਾਬਕ।
ਕਰਮਾਂ ਦੀ ਗੱਲ ਆ।
ਗੱਲ ਮੁੱਕ ਗਈ।
ਲਿਖੇ ਵੇ।
ਹਾਂ।
ਠੰਡ ਲਿਖਣੀ ਤੀ, ਅੱਜ ਘਰਾਂ ਖਾਧੀ ਨਹੀਂ, ਰੋਟੀ ਬਣਾਉਂਤੀ ਪਾਪਾ, ਮੈਂ ਰੋਟੀ ਮੈਂ ਹੁਣੀ ਲਿਆਇਆ ਮੈਂ। ਪਰ ਕਰਮਾਂ ਚ ਆਂਜਾ ਲਿਖਿਆ ਵਾ ਤਾਂ।
ਆ ਇੱਥੇ ਲਿਖਿਆ ਹੈ ਤਾਂ ਕਰਮਾਂ ਦੀ ਗੱਲ ਆ।
ਕਰਮਾਂ ਦੀ ਗੱਲ ਹੈ ਜੀ।
ਕਰਮਾਂ ਦੀ ਗੱਲ ਆ। ਜਿੱਥੇ ਪ੍ਰਮਾਤਮਾ ਨੇ ਲਿਖਤਾ ਨਾ, ਉਹ ਚੁਗਣਾ ਪੈਣਾ ਹਰ ਹੀਲੇ।
ਚੁਗਣਾ ਹੀ ਪੈਣਾ ਜੀ।
ਹਰ ਹੀਲੇ। ਚਲੋ, ਛਕੋ। ਇਹ ਮਾਮੇ ਨੂੰ ਕੋਈ ਘੀ, ਕੋਈ ਅਚਾਰ?
ਨਹੀਂ, ਨਹੀਂ, ਕੁਛ ਨਹੀਂ, ਨਹੀਂ।
ਹਾਂ?
ਨਾ, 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 ਕਾਹਦੀ ਦੀ ਲੋੜ ਨਹੀਂ ਜੀ।
ਅਚਾਰ ਪੁੱਛਦੀ ਸੀ।
ਪਾਣੀ ਤਾਂ ਗਰਮੀ ਪੀਣਾ।
ਹਾਂ ਵੀ। ਇੱਥੇ ਰੱਖ ਮਾਮੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖ ਲਓ, ਸਵੇਰੇ ਸਵੇਰੇ ਮਾਮਾ ਕਿਵੇਂ ਠੰਡ ਵਿੱਚ ਵਿਚਾਰਾ ਭੱਜਿਆ ਹੈ।
ਹਾਂ, ਸਵੇਰਾ ਹੈ, 1 ਵੱਜ ਗਿਆ।
ਇੱਕ ਤਾਂ ਉਹ ਠੰਡ ਤਾਂ ਦੇਖ ਲਓ, ਠੰਡ ਵਿੱਚ
ਹਾਂ, ਇਹ ਕਹਿ ਬਈ ਠੰਡ, ਠੰਡ।
ਮਾਮਾ ਕਹਿੰਦਾ ਸਾਡੇ ਤਾਂ ਧੁੱਪ ਚੜ੍ਹਦੀ ਹੈ ਰੋਜ਼।
ਹਾਂ, ਮੋਹਾਲੀ ਅੱਜ ਫੁੱਲ ਧੁੱਪਾਂ ਚੜ੍ਹੀ ਹੋਈ ਆ। ਫੁੱਲ ਧੁੱਪਾਂ ਉੱਥੇ।
ਇੱਥੇ ਫਿਰ ਨਹਿਰਾਂ ਕਰਕੇ ਨਾ ਫਿਰ ਉਹਦੇ ਪਹਿਲੇ ਕਿ ਨਹੀਂ ਹੁੰਦੀ ਇਹ।
ਤੇਰੇ ਅੱਜ ਮੈਚ ਖੇਲਣ ਜਾਣਾ ਤਾਂ ਸੀ ਉੱਥੇ ਬਲਾਕ ਮਾਜਰੀ।
ਅੱਛਾ, ਬਲਾਕ ਮਾਜਰੀ, ਠੀਕ ਹੈ।
ਹਾਂ, ਪਰ ਮੈਨੂੰ ਐਂ ਤਾਂ ਵੀ ਠੰਡ ਬਹੁਤ ਆ।
ਠੰਡ ਬਹੁਤ ਸੀ।
7 ਵਜੇ ਨਿਕਲਣਾ ਪੈਣਾ ਤਾਂ, ਫਿਰ ਅਸੀਂ ਜਵਾਬ ਦੇ ਦਿੱਤਾ।
ਨਾ, ਨਹੀਂ, ਕੋਈ ਨਹੀਂ।
ਵੀ ਬਾਈ 7 ਤੇ ਨਹੀਂ ਆਉਣਾ, ਵੀ ਠੰਡ ਬਹੁਤ ਆ।
ਨਾ, ਜ਼ਰੂਰੀ ਸਭ ਕੁਝ ਦੇਖਣਾ ਪੈਂਦਾ ਜੀ, ਜ਼ਰੂਰੀ ਹੈ ਜੀ।
ਕੋਈ ਨਹੀਂ। ਹੋਰ ਸੁਣਾ ਮਾਮੇ, ਨਵੀਂ ਤਾਜ਼ੀ ਕੋਈ?
ਬਸ ਵਧੀਆ, ਠੀਕ ਠਾਕ ਹੈ।
ਤੇ ਚਲੋ ਖਾਓ ਪ੍ਰਸ਼ਾਦਾ ਪਾਣੀ, ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ ਜੀ।
ਕੋਈ ਨਹੀਂ, ਕੋਈ ਨਹੀਂ।
ਚਾਕੂ ਤਾਂ ਦੇ ਦਿਓ।
ਮਾਮਾ ਜੀ, ਤੇ ਨਾਲੇ ਭਾਈ ਚਲੋ, ਹੁਣ ਜਿਵੇਂ ਤੁਸੀਂ ਆ ਗਏ, ਤੁਹਾਡਾ ਜੀ ਆਇਆਂ ਨੂੰ।
ਠੀਕ ਹੈ।
ਆਪਣੇ ਤੁਹਾਨੂੰ ਪਤਾ ਹੋਣਾ, 15 ਤਰੀਕ ਨੂੰ ਸੁਖਮਨੀ ਸਾਹਿਬ ਕਰਾਉਣਾ ਆਪਾਂ ਨੇ ਗੁਰਦੁਆਰਾ ਸਾਹਿਬ 'ਚ। ਚੰਗੀ ਗੱਲ ਹੈਗੀ ਆ, ਪਰ ਚੰਗੀ ਉਦੋਂ ਬਣੂਗੀ ਜੇ ਤੁਸੀਂ ਪਹੁੰਚੋਗੇ।
ਨਾ, ਨਾ, ਆਊਂਗਾ ਜੀ, ਮੈਂ ਤਾਂ ਆਉਣਾ ਹੀ ਆਉਣਾ ਜੀ।
ਹੈਂ?
ਆਪਾਂ ਜ਼ਰੂਰ ਆਉਂਗੇ।
ਪਰਿਵਾਰ ਨਾਲ।
ਨਾ, ਨਾ। ਆਪਾਂ ਤਾਂ ਪੱਕਾ ਹੀ ਆਉਂਗੇ।
ਨਹੀਂ, ਮੇਰੀ ਭਰਜਾਈ ਨੂੰ ਵੀ ਲੈ ਘੁੰਮ ਜੂ।
ਹਾਂ, ਛੁੱਟੀ ਹੋਈ ਮੁੰਡੇ ਨੂੰ ਫਿਰ ਤਾਂ ਮੁੰਡਾ ਲੈ ਕੇ ਆਊਗਾ, ਛੁੱਟੀ ਨਹੀਂ ਫਿਰ ਤਾਂ ਮੁਸ਼ਕਿਲ ਆ ਉਹਨੂੰ। ਮੈਂ ਤਾਂ ਆਉਣਾ ਹੀ ਆਉਣਾ ਜੀ। ਮੇਰੇ ਤੋਂ ਫਿਕਰ ਨਾ ਕਰੋ।
ਇੱਕ ਦਿਨ ਪਹਿਲਾਂ ਆ ਜੀਂ ਚਾਹੇ।
ਜਿੱਕਣਾ ਹੋਇਆ ਲੋਕ ਮੱਕਣਾ ਆ ਜਾਣਾ ਜੀ ਮੈਂ।
ਜਿੱਦਾਂ ਤੁਹਾਨੂੰ ਠੀਕ ਲੱਗਿਆ।
ਜਿਹੜਾ ਠੀਕ ਲੱਗਿਆ ਨਾ, ਉਹਦੇ ਮੁਤਾਬਕ ਮੈਂ ਆਪੇ ਆ ਜਾਣਾ। ਠੀਕ ਆ, ਆਊਂਗਾ ਜੀ।
ਤੇ ਇੱਕ ਦੇਖ ਲੈ ਬੀਬੀ ਗੱਲ, ਮਾਮਾ ਧੁੱਪਾਂ ਸੇਕ ਕੇ ਆਇਆ ਤਾ ਮੋਹਾਲੀ, ਇਹ ਕਹਿ ਕੇ ਆਇਆ ਤਾ ਵੀ ਮੈਂ ਆਪਣੀ ਭੈਣ ਕੋਲ ਨੂੰ ਚੱਲਿਆ, ਇਹ ਦੇਵਤਿਆ ਨਿਕਲ ਆਈਂ। ਹੈਂ, ਆ ਗਿਆ ਮਾਮਾ ਵੀ ਧੁੱਪਾਂ ਨਾਲ ਲਿਆਇਆ ਕਿ ਨਹੀਂ? ਪਰ ਇੱਕ ਦੇਖ ਲੈ ਮਾਮੇ, ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਜਿਹੜੇ ਪਹਿਲਾਂ ਸਮੇਂ ਦੇ ਵਿੱਚ ਸਿਆਣੇ ਤੇ, ਉਹ ਸਾਬਣ ਜਾਂ ਸਰਫ ਦੇ ਨਾਲ ਭਾਂਡਾ ਧੋਂਦੇ ਨਹੀਂ ਤੇ, ਸੁੱਚਮ ਉਹ ਸਮਝਦੇ ਤੇ ਸਵਾਹ ਦੇ ਨਾਲ ਭਾਂਡਾ ਮਾਂਜ ਕੇ। ਆ ਸਾਡੀ ਬੀਬੀ ਵੀ ਹਜੇ ਤੱਕ ਐਂ ਕਰਦੀ ਆ।
ਪਹਿਲਾਂ ਇਹ ਕੰਮ ਚੱਲਦੇ ਤੇ।
ਹੈਂ, ਸਵਾਹ ਨਾਲੇ ਬੀਬੀ ਨੇ ਭਾਂਡੇ ਮਾਂਜਣੇ ਆ।
ਹਾਂ, ਮੈਂ ਮਾਂਜ ਤੇ ਦੇਖ।
ਦੇਖ ਲੈ ਮਾਂਜ ਤੇ।
ਸਭ ਤੋਂ ਵਧੀਆ ਚੀਜ਼ ਹੈ ਇਹ, ਉੱਤਮ ਚੀਜ਼ ਹੈ ਇਹ। ਹਾਂ। ਹਾਂ, ਨਾ ਸਰੀਰ ਸੈੱਟ ਰਹਿੰਦਾ ਇਹ।
ਭਾਂਡੇ ਵੀ ਰਗੜ ਹੋ ਜਾਂਦੇ ਆ।
ਭਾਂਡੇ ਰਗੜ ਹੋ ਜਾਂਦੇ ਨਾਲੇ।
ਇਹ ਭੋਲੀ ਭੈਣ।
ਹਾਂ, ਸੁਣ ਲਈ ਮੈਂ ਤਾਂ, ਸੁਣ ਲਈ, ਮੈਂ ਆਊਂਗਾ ਜੀ ਪੱਕਾ ਜੀ, ਕਹਿ ਦੂੰਗਾ ਜ਼ਰੂਰ।
ਨਹੀਂ, ਉਹ ਦੇਖ ਕਿਆ ਲੈ ਕੇ ਆਈ ਹੈ ਚਾਕੂ ਤੈਨੂੰ ਦਿਖਾਉਣ ਨੂੰ। ਹਾਂ।
ਮਾਰੀ ਨਾ ਪਾਊਂਗਾ।
ਮੈਂ ਆਊਂਗਾ, ਮਾਰੀ ਨਾ।
ਤੇਰੀ ਆਵਾਜ਼ ਤੇ ਮਾਰ ਲਿਆ ਭਾਈ, ਹੁਣ ਥੋੜਾ ਲਾਤਾ।
ਹਾਂ।
ਮਾਮੇ ਨੂੰ ਵੱਢ ਕੇ ਅਸੀਂ ਕਿੱਥੇ ਜਾਣਾ?
ਹਾਂ। ਇਹ ਅਮਰੂਦ ਵੱਢਣ ਲੱਗੀ ਹੋਈ ਆ।
ਭੈਣਾਂ ਵੱਢਦੀਆਂ।
ਇਹ ਤਾਂ ਮਖੌਲ ਕਰਦੇ ਆ।
ਭੈਣਾਂ ਤਾਂ ਮਰ ਜਾਂਦੀਆਂ ਭਾਈਆਂ ਪਿੱਛੇ, ਭਾਵੇਂ ਜਿੰਨੀ ਮਰਜ਼ੀ ਦੁਸ਼ਮਣੀ ਹੋਵੇ। ਜੇ ਉਹਨੇ ਕੋਈ ਫਰਜ਼ ਕਰ, ਸੰਤ ਆ ਗਿਆ, ਸੰਤ ਨੂੰ ਕੋਈ ਨਜਾਇਜ਼ ਫੜਾ।
ਹਾਂਜੀ, ਹਾਂ।
ਜੇ ਅਸੀਂ ਜਰ ਲੂੰਗੇ?
ਨਹੀਂ, ਨਹੀਂ, ਨਹੀਂ।
ਅਸੀਂ ਤਾਂ ਜਦੇ ਵਿੱਚ ਜਾ
ਜਦੇ ਡਾਇਰੈਕਟ ਜਾਵਾਂਗੇ ਦੇ ਵਿੱਚ।
ਹਾਂ।
ਜਾਂਦਾ।
ਭੈਣ ਭਰਾ ਦਾ ਨਹੁੰਆਂ ਨਾਲੋਂ ਮਾਸ ਅਲੱਗ ਨਹੀਂ ਹੁੰਦੇ। ਨਹੀਂ ਹੁੰਦੇ। ਸਹੀ ਆ।
ਮੈਂ ਤਾਂ ਕਹਿੰਦੀ ਵੀ ਵੀਰ ਜਿੱਥੇ ਤੂੰ ਬੈਠਾ ਰਾਜੀ ਰਹਿ, ਤੇਰਾ ਦੀਵਾ ਬਲਦਾ ਰਹੇ। ਤੂੰ ਵੀ ਭਾਈ ਠੀਕ ਰਹਿ, ਤੂੰ ਵੀ ਮੇਰੀ ਬੁਆ ਦਾ।
ਪਤਾ ਨਹੀਂ ਕਿਆ ਕਰਦੀਆਂ ਫਿਰੀ ਜਾਂਦੀਆਂ। ਮਾਮੇ ਨਾਲ ਘਰ 'ਚ ਲੱਗੇ ਹੋਏ ਤੇ ਸਾਡੇ ਪੂਰੀਆਂ ਰੌਣਕਾਂ, ਤੇ ਹੁਣ ਇਹ ਸਾਨੂੰ ਬਾਏ ਬਾਏ ਕਰਕੇ ਚੱਲਿਆ ਹੈ। ਇਹ ਲੈ, ਬਾਏ ਬਾਏ।
ਮੇਰੇ ਵੱਲੋਂ ਸਾਰਿਆਂ ਨੂੰ ਭਾਈ।
ਓ ਚਾਹੇ ਮਾਮੇ, ਆ ਲੈ ਭੈਣ ਦੀ ਖੁਆਇਸ਼ ਪੂਰੀ ਕਰ ਦੇ।
ਨਹੀਂ, ਨਹੀਂ, ਮੈਂ ਤਾਂ ਉਦਾਂ।
ਹਾਂ, ਇੱਕ ਸ਼ਬਦ ਸੁਣਾ ਦੇ, ਇੱਕ ਸ਼ਬਦ।
ਸਤਿਗੁਰ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ। ਨਾਨਕ ਪੂਰਾ ਪਾਇਆ ਪੂਰੇ ਕੇ, ਪੂਰੇ ਕੇ ਗੁਣ ਗਾਓ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ।
ਸੱਜਣ ਸੱਚਾ ਪਾਤਸ਼ਾਹੋ, ਸਿਰ ਸਾਹਾਂ ਦੇ ਸਾਹੋ। ਜਿਸ ਪਾਸ ਬੈਠਿਆਂ ਸੋਹੀਐ ਸਭਨਾਂ ਦਾ ਵੇਸਾਹੋ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਸਾਡਾ ਤਾਂ ਸੇਵਾ ਜਦ ਅਸੀਂ ਪਰਮਾਤਮਾ ਨੇ ਕਿਰਪਾ ਕੀਤੀ ਹੈ, ਪਰਮਾਤਮਾ ਨੇ ਜਾਨ ਬਖਸ਼ੀ, ਇੱਕ ਮੇਰਾ ਦੂਆ ਜਨਮ ਹੋਇਆ ਹੈ। ਉਸ ਤੋਂ ਬਾਅਦ ਬਾਣੀ ਤਾਂ ਮੇਰੇ ਇੱਕ ਅੰਦਰ ਵਸ ਗਈ, ਅੰਦਰ ਹੀ ਵਸ ਗਈ ਜੀ। ਪਰਮਾਤਮਾ ਨੇ ਜੁੰਨੀ ਜੀ ਲਾਤੀ। ਬਾਣੀ ਬਿਨਾਂ ਮੈਂ ਨਹੀਂ ਰਹਿ ਸਕਦਾ, ਬਾਣੀ ਤਾਂ ਇੱਕ ਜ਼ਰੂਰੀ ਹੈ ਮੈਨੂੰ, ਹੋਰ ਕੁਛ ਮੇਰੇ ਨਾਲ ਮਿਲੋ, ਬਾਣੀ ਤਾਂ ਮੇਰੇ ਸਵੇਰੇ ਜੀ ਅੰਦਰ ਹਰ ਟਾਈਮ ਬਾਣੀ ਚੱਲਦੀ ਹੈ ਜੀ, ਜੋ ਕਿ ਬਹੁਤ ਜ਼ਰੂਰੀ ਹੈ ਜੀ। ਜੋ ਵੀ ਕਿਸੇ ਨੂੰ ਮਾਨਤਾ ਕਰਦਾ ਹੈ, ਉਹਨੂੰ ਜ਼ਰੂਰ ਯਾਦ ਕਰੋ ਜੀ। ਸਭ ਤੋਂ ਵੱਡੀ ਗੱਲ ਹੈ ਜੀ, ਇਹ ਦੱਸ, ਉਸ ਨੂੰ ਯਾਦ ਕਰਨਾ ਜਿਹਨੇ ਭੇਜੇ ਇੱਥੇ ਜੀ।
ਹਾਂ, ਜਿਹਨੇ ਭੇਜੇ ਆ, ਗੱਲ ਪੱਕੀ ਆ ਮਾਮੇ, ਵੀ ਉਹਦਾ ਨਾਮ ਸਾਨੂੰ ਦਿਹਾੜੀ ਨੂੰ ਇੱਕ ਦੋ ਵਾਰ ਜਪਣਾ ਜ਼ਰੂਰੀ ਆ।
ਮੈਂ ਤਾਂ ਬੀਬੀ ਨੂੰ ਹੀ ਬੇਨਤੀ ਕਰਦਾ ਵੀ ਚਲੋ ਕਈ ਗੱਲਾਂ ਗੁਟਕਾ ਸਾਹਿਬ ਘਰ ਨਹੀਂ ਹੁੰਦੇ, ਜਪਜੀ ਸਾਹਿਬ ਨਹੀਂ ਪਾਠ ਹੁੰਦੇ, ਤਾਂ ਬਹਿ ਕੇ ਇੱਥੇ ਜਿੱਥਾ ਮਰਜ਼ੀ ਬੈਠੇ ਤੁਸੀਂ, ਜਿੱਥੇ ਮੂਲ ਮੰਤਰ ਵੀ ਤੁਹਾਤੇ ਨਹੀਂ ਆਉਂਦਾ, ਵਾਹਿਗੁਰੂ, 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 ਵਾਹਿਗੁਰੂ ਅੱਖਾਂ ਮੀਚ ਕੇ ਕਹਿ ਲਓ, ਤੁਹਾਡੇ ਅੱਖਾਂ ਵਿੱਚ ਆਪੇ ਅੱਥਰੂ ਆਉਣੇ, ਹੰਝੂ ਆਉਣੇ ਆ। ਉਹ ਤੁਹਾਡਾ ਹੰਝੂ ਆ ਕੇ ਸਮਝ ਲਓ ਪਰਮਾਤਮਾ ਕਿਰਪਾ ਤੁਹਾਡੀ।
ਕਿਰਪਾ ਹੋ ਗਈ ਜੀ ਪਰਮਾਤਮਾ
ਨਾ ਜੀ, ਵੱਲ ਹੋ ਗਈ।
ਲੈ ਬਈ, ਤੇ ਮਾਮੇ ਹੁਣ ਫਿਰ 15 ਤਰੀਕ ਨੂੰ ਤੋਂ ਪਹਿਲਾਂ ਵੀ ਆਉਣਾ ਹੈ ਨਾ ਭੈਣੇ? ਕਿਆ ਕਹਿੰਦੇ ਆ?
ਮਰਜ਼ੀ ਆ, ਮਾਮਾ ਕਹਿੰਦਾ ਮੈਂ ਆਪਣਾ ਲੋਟ ਦੇਖੂੰਗਾ।
ਹਾਂ, ਦੇਖੋ, ਇਹ ਲੋਟ ਲੱਗਿਆ ਨਾ ਫਿਰ। ਅੱਛਾ। ਹਾਂ, ਫਿਰ ਘਰ ਦਾ ਵੀ ਦੇਖਣਾ ਮਾੜਾ ਮੋਟਾ ਵੀ ਠੀਕ ਹੈ, ਲੋਟ ਪੈ, ਮੈਂ 15 ਨੂੰ ਵੀ, ਮਤਲਬ ਇੱਕ ਦਿਨ ਪਹਿਲੇ ਆ ਸਕਦਾ ਹੈ, 15 ਆਉਣਾ ਹੀ ਆਉਣਾ ਹੈ, ਠੀਕ ਹੈ। ਹਾਂ, ਜੇ ਮੁੰਡੇ ਹਾਂ ਬਈ, ਮਤਲਬ ਕਹਿਣ ਦਾ ਭਾਵ ਉਹ ਆਉਂਦੀ ਤਾਂ, ਉਹ ਤਾਂ ਫਿਰ ਗੱਡੀ ਪਰੇ ਹੈ, ਮੋਟਰਸਾਈਕਲ ਤੇ ਬਹਿ ਨਹੀਂ ਹੁੰਦਾ ਹੈਗਾ।
ਮਾਮੀ ਨਾਲ ਨੂੰ ਵੀ ਜ਼ਰੂਰ ਲੈ ਕੇ ਆਇਓ ਨਾਲ। ਅੱਛਾ।
ਤੇ ਛੁੱਟੀ ਹੋ ਗਈ ਮੁੰਡੇ ਨੂੰ ਤਾਂ ਗੱਲ ਹੋਈ, ਉਹ ਕਹਿੰਦੀ ਫਿਰ ਮੈਂ ਆਉਂਗੀ ਆਪੀ ਨਾਲ ਮੈਂ।
ਚਲੋ।
ਜੇਕਰ ਠੀਕ ਲੱਗਿਆ ਹੈ ਜੀ।
ਜਿੱਦਾਂ ਪਰਮਾਤਮਾ ਦੀ ਮਿਹਰ ਹੋਈ।
ਮਰਜ਼ੀ, ਹਾਂ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਹੈ ਜੀ। ਹਾਂਜੀ, ਮਿਲਦੇ ਹਾਂ ਜੀ ਫਿਰ, ਹੈਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਤੇ ਚਲੋ।
ਨਾ, ਨਾ, ਕੋਈ ਨਹੀਂ।
ਲੋਹੜੀ ਦਾ ਗੁਰਦੁਆਰੇ ਹੀ ਕਰਨਾ ਵਾ।
ਪਤਾ ਜੀ, ਪਤਾ।
ਹਾਂ, thank you ਮਾਮੇ, ਆਏ ਤੁਸੀਂ।
ਨਾ, ਨਾ, ਕੋਈ ਨਹੀਂ।
ਇੰਨੀ ਠੰਡ ਵਿੱਚ।
ਨਾ, ਨਾ, ਕੋਈ ਨਹੀਂ।
ਮੰਮੀ, ਚਾਹ ਲੈਣੀ ਹੋਰ?
ਨਾ।
ਲੈ ਵੀ, ਮਾਮਾ ਚੱਲਿਆ ਸਾਡਾ ਹੁਣ, ਰੌਣਕਾਂ ਲੱਗੀਆਂ ਹੋਈਆਂ ਤੀਆਂ।
ਮਿਲ ਕੇ ਆਈ ਬਈ, ਰੌਣਕਾਂ ਮਿਲਦੀਆਂ ਪਰਮਾਤਮਾ।
ਹਾਂ, ਜੂੰਦਿਆਂ ਜੂੰਦਿਆਂ ਨਾਲੇ ਰੌਣਕਾਂ।
ਨਾਲ ਮਿਲਣਾ ਇੱਕ ਜ਼ਰੂਰੀ ਹੈ ਜੀ।
ਜ਼ਰੂਰੀ।
ਮਿਲਣਾ ਜ਼ਰੂਰੀ ਹੈ ਜੀ, ਆਪਣਾ ਬਹਿ ਕੇ ਗੱਲਬਾਤ ਹੋ ਜਾਂਦੀ, ਸਭ ਤੋਂ ਵੱਡੀ ਗੱਲ ਮਿਲਣਾ ਹੁੰਦਾ ਏ।
ਹਾਂ।
ਦੁੱਖ ਬਹਿ ਕੇ ਕਰ ਹੋ ਜਾਂਦੀ ਹੈ ਜੀ।
ਉਹ ਬਾਹਰ ਨੂੰ ਉਹ ਕੁੰਡਾ ਖੋਲ ਦਿੰਦੀ ਮੈਂ।
ਇਹ ਚੱਲ ਜੀ।
ਚੱਲ ਬਹਿ ਜਾਓ ਤੁਸੀਂ, ਬਹਿ ਜਾਓ।
ਇੱਥੇ ਬੈਠਾ ਨਾ।
ਬਹਿ ਜਾਓ। ਚਲੋ, ਚਲੋ, ਤੇ ਬਾਕੀ ਚਲੋ ਠੀਕ ਹੈ ਜੀ, ਹੁਣ ਜੋ ਵੀ ਅਗਲਾ ਪ੍ਰੋਗਰਾਮ ਹੋਊਗਾ ਆਪਾਂ ਤੁਹਾਨੂੰ ਵੀਡੀਓ ਵਿੱਚ ਦਿਖਾਵਾਂਗੇ ਤੇ ਮਿਲਦੇ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ।
ਦੇਖੀ ਤੂੰ ਆਪ ਗੇਟ ਖੋਲ।